ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਤੇ ਅੱਜ ਅਸੀਂ ਪਹੁੰਚੇ ਹਾਂ ਜੀ ਕਿਲ੍ਹਾ gobindgarh Amritsar। ਤੇ ਆਓ ਤੁਹਾਨੂੰ ਕਿਲ੍ਹੇ ਬਾਰੇ ਕੁਝ ਇਤਿਹਾਸ ਦੱਸਦੇ ਹਾਂ ਤੇ ਕੁਝ ਕਿਲ੍ਹੇ ਬਾਰੇ ਜਿਹੜੀਆਂ ਸਾਰੀ ਜਾਣਕਾਰੀ ਤੇ ਨਾਲੇ ਤੁਹਾਨੂੰ ਸਾਰਾ ਕਿਲ੍ਹਾ ਘੁਮਾਉਂਦੇ ਹਾਂ। Sarhadi lok virsa channel ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਜੁੜੇ ਰਹੋ ਤੁਸੀਂ ਸਾਡੇ ਨਾਲ। ਤੇ ਆਓ ਚੱਲਦੇ ਹਾਂ ਕਿਲ੍ਹੇ ਦੇ ਅੰਦਰ। ਸਰਦਾਰ ਚੜ੍ਹਤ ਸਿੰਘ ਜੀ ਦੇ ਪੋਤਰੇ, ਸਰਦਾਰ ਮਾਨ ਸਿੰਘ ਜੀ ਦੇ ਸੁਪੁੱਤਰ ਤੇ ਮਾਤਾ ਰਾਜ ਕੌਰ ਜੀ ਦੇ ਘਰੋਂ ਜਨਮ ਲਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਤੇ ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ ਪਹਿਲੇ ਗੇਟ ਤੇ। ਤੇ ਗੇਟ ਦੇ ਬਾਹਰੀ ਵਾਰੀ ਜਿਹੜਾ ਕਿਲ੍ਹੇ ਦੇ ਅਸੀਂ ਵੇਖਿਆ ਤੇ ਇਹ ਬਾਹਰ-ਬਾਰ ਜਿਹੜਾ ਨਾ ਬੜਾ ਵਧੀਆ ਬਣਿਆ ਵਾ, ਜਿੱਥੇ ਕਹਿੰਦੇ ਆ ਕਿ ਜਦੋਂ ਕੋਈ ਵੀ ਖਤਰਾ ਮਹਿਸੂਸ ਹੁੰਦਾ ਸੀ ਤੇ ਇੱਥੇ ਪਾਣੀ ਛੱਡਿਆ ਜਾਂਦਾ ਸੀ। ਤੇ ਆਓ ਵਿਖਾਉਂਦੇ ਹਾਂ ਉਸ ਜਗ੍ਹਾ ਜਿੱਥੇ ਪਾਣੀ ਛੱਡਿਆ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੀ ਉਹ ਬੈਲ, ਕਹਿੰਦੇ ਆ ਜਦੋਂ ਵੀ ਕੋਈ ਖਤਰਾ ਮਹਿਸੂਸ ਹੁੰਦਾ ਸੀ ਤੇ ਅਹਿਲਕਾਰ ਇਹਨੂੰ ਜਿਹੜਾ ਵਜਾ ਦਿੰਦੇ ਸੀ ਤੇ ਖਤਰੇ ਦਾ ਜਿਹੜਾ ਅਹਿਸਾਸ ਹੋ ਜਾਂਦਾ ਸੀ ਤੇ ਸਾਰਿਆਂ ਨੂੰ ਪਤਾ ਲੱਗ ਜਾਂਦਾ ਸੀ। ਇਹ ਉਹ ਬੈਲ ਆ ਜੀ। ਇਹ ਆ ਗੇਟ ਦੇ ਐਂਟਰ ਕਰਦਿਆਂ ਹੀ ਜਿਹੜਾ ਨਾ ਇਹ ਤੁਸੀਂ ਵੇਖੋ ਕਿ ਇਹ ਦੋਵਾਂ ਪਾਸੇ ਜਿਹੜੇ ਆ ਨਗਾਰੇ ਪਏ ਆ। ਹੁਣ ਅਸੀਂ ਜਿਹੜਾ ਗੇਟ ਦੇ ਜਿਹੜਾ ਦੂਜੇ ਤੀਜੇ ਦੀਵਾਰ ਤੇ ਖੜ੍ਹੇ ਆ ਤੇ ਇਹ ਸਾਹਮਣੇ ਤੁਸੀਂ ਵੇਖੋਗੇ ਕਿ ਮੈਂ ਅੱਗੇ ਵੀ ਦੱਸਿਆ ਸੀ ਕਿ ਜਦੋਂ ਥੋੜ੍ਹਾ ਖਤਰਾ ਮਹਿਸੂਸ ਹੁੰਦਾ ਸੀਗਾ ਤੇ ਇਹਦੇ ਵਿੱਚ ਪਾਣੀ ਛੱਡਿਆ ਜਾਂਦਾ ਸੀ ਤੇ ਪਾਣੀ ਬਹੁਤ ਹੀ ਜ਼ਿਆਦਾ ਛੱਡਿਆ ਜਾਂਦਾ ਸੀ।
اچھا جی، اسیں انٹر ہون لگے آں جی ایہہ نلوا گیٹ دے اندر۔ جی پرانے سمیں دیاں اوہ جیلاں، جتھے کدی جیہڑا نا گناہگاراں نوں قید کیتا جاندا سی۔ ایہہ آ جی اوہ پراتن سمیں دا کھوہ، جیہنوں بہت جیہڑا نا سنبھال کے رکھیا اے۔ ایہہ ہے جی شیرِ پنجاب مہاراجا رنجیت سنگھ دے سمیں دیاں جیہڑیاں نیں توپاں، اج وی سنبھال کے رکھیاں نیں۔
شیرِ پنجاب مہاراجا رنجیت سنگھ جی دا راج بہت ودھیا سی تے لوک جیہڑا اس راج دے وچ جیہڑے نیں بہت خوشحال سی۔ اس راج دے وچ کوئی وی کتے کرائم نہیں سی ہوندا، کیونکہ دنیا بہت خوش سی۔
اچھا جی، ایہہ آ زمزم توپ جیہڑی قلعہ گوبندگڑھ Amritsar ਦੇ ਵਿੱਚ اے۔ ایہہ آ کاپی، اور جیہڑی ایہدی اوریجنل آ، اوہ جیہڑی لاہور دے وچ پئی آ۔ کدی سبب بنیا لاہور جان دا تے تہانوں جیہڑی اوتھے اوریجنل توپ پئی آ، اوہدے وی درشن ضرور کراواں گے جی۔ اچھا جی، ایہہ آ ورثے دے نال جیہڑیاں سنبھال کے رکھیاں ہوئیاں چیزاں نیں، ساڈی وراثت دے نال جڑیاں نیں، ورثے دے نال جڑیاں نیں۔ تے آؤ ایہناں دے آپاں تہانوں کراؤندے آں درشن۔ قلعہ گوبندگڑھ دے اندر جیہڑا ایہہ سانوں ایہہ جاگو ٹیم ملی آ تے کجھ ایہناں توں سناں گے بھیناں توں۔ تے میں بینتی کردا کہ بھین جی، تسیں سناؤ تھوڑا کجھ۔
ہاں جی۔ ਜਦੋਂ ਲੱਗਿਆ ਵੀਰਾ ਤੈਨੂੰ ਮਾਹੀਆ ਵੇ, ਤੇਰੀ ਮਾਂ ਨੂੰ ਮਿਲਣ ਵਧਾਈਆਂ ਵੇ, ਲਟਕੇ ਦੇ ਵਾਲ ਸੋਨੇ ਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹਦੀ। ਜਦੋਂ ਚੜ੍ਹਿਆ ਵੀਰਾ ਹਾਰ ਵੇ, ਤੇਰਾ ਬਾਪ ਰੁਪਈਏ ਵਾਰੇ ਵੇ, ਲਟਕੇ ਦੇ ਵਾਲ ਸੋਨੇ ਦੇ।
ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ ਨੀ। ਮੇਰੇ ਚੰਨ ਤੋਂ ਵੀ ਸੋਹਣਿਆ ਵੀਰਾ ਵੇ, ਤੇਰੇ ਸਿਰ ਤੇ ਸਜੇ ਸੋਹਣਾ ਚੀਰਾ ਵੇ, ਲਟਕੇ ਦੇ ਵਾਲ ਸੋਨੇ ਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ ਨੀ। ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਤੇਰੇ ਨਾਲ ਭਰਾਵਾਂ ਦੇ ਜੋੜੀ ਵੇ, ਲਟਕੇ ਦੇ ਵਾਲ ਸੋਨੇ ਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ ਨੀ। ਜਦੋਂ ਲਈਆਂ ਤੂੰ ਵੀਰਾ ਲਾਵਾਂ ਵੇ, ਤੇਰੇ ਕੋਲ ਖੜ੍ਹੀ ਮੈਂ ਗਾਵਾਂ ਵੇ, ਲਟਕੇ ਦੇ ਵਾਲ ਸੋਨੇ ਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ ਨੀ। ਜਦੋਂ ਲਿਆਇਆ ਵੀਰਾ ਡੋਲੀ ਵੇ, ਤੇਰੀ ਡੋਲੀ ਵਿੱਚ ਮੋਲ ਵੇ, ਲਟਕੇ ਦੇ ਵਾਲ ਸੋਨੇ ਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ ਨੀ।
ਕਿਆ ਬਾਤ ਆ ਜੀ। ਅੱਛਾ ਜੀ, ਜਾਗੋ ਟੀਮ ਕੋਲੋਂ ਅਸੀਂ ਜਿਹੜਾ ਮੁੰਡੇ ਦੇ ਵਿਆਹ ਦੀਆਂ ਘੋੜੀਆਂ ਸੁਣੀਆਂ ਔਰ ਬਹੁਤ ਵਧੀਆ ਲੱਗਿਆ ਕਿ ਖੁਸ਼ੀ ਇਸ ਗੱਲ ਦੀ ਆ ਕਿ ਪੁਰਾਣਾ ਪੰਜਾਬ ਇਹਨਾਂ ਨੂੰ ਮਿਲ ਕੇ ਯਾਦ ਆ ਗਿਆ ਔਰ ਵਿਰਸੇ ਦੇ ਨਾਲ ਜੁੜੀਆਂ ਜਿਹੜੀਆਂ ਕਿੰਨੀਆਂ ਸੋਹਣੀਆਂ ਘੋੜੀਆਂ ਸੁਹਾਗ ਜਿਹੜੇ ਇਹ ਸਾਂਭ ਕੇ ਬੈਠੇ ਨੇ ਔਰ ਇਹਨਾਂ ਦਾ ਤਹਿ ਦਿਲੋਂ ਧੰਨਵਾਦ, ਮਿਹਰਬਾਨੀ।
ਇਹ ਕਿਲ੍ਹਾ 1760 ਈਸਵੀ ਨੂੰ ਭੰਗੀ ਮਿਸਲ ਨੇ ਬਣਾਇਆ ਸੀ। ਫਿਰ ਇਹ ਕਿਲ੍ਹਾ 1805 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਜਿੱਤ ਕੇ ਹਾਸਲ ਕਰ ਲੈਂਦੇ ਨੇ। 1849 ਈਸਵੀ ਤੱਕ ਇਹ ਕਿਲ੍ਹਾ ਸਿੱਖ ਰਾਜ ਕੋਲ ਰਹਿੰਦਾ ਏ। ਸਰਦਾਰ ਖੜਕ ਸਿੰਘ, ਸਰਦਾਰ ਕੰਵਰ ਨੌਨਿਹਾਲ ਸਿੰਘ ਜੀ ਨੇ ਇਸ ਤੇ ਫਿਰ ਰਾਜ ਕੀਤਾ। 1849 ਈਸਵੀ ਤੋਂ ਬਾਅਦ ਇਹ ਕਿਲ੍ਹਾ ਅੰਗਰੇਜ਼ਾਂ ਦੇ ਅੰਡਰ ਆ ਜਾਂਦਾ ਏ। 1947 ਤੋਂ ਬਾਅਦ ਇਹ ਕਿਲ੍ਹਾ ਇੰਡੀਅਨ ਆਰਮੀ ਕੋਲ ਆ ਜਾਂਦਾ ਏ। 2017 ਨੂੰ ਫਿਰ ਇਹ ਕਿਲ੍ਹਾ ਟੂਰਿਸਟ ਲਈ ਓਪਨ ਕਰ ਦਿੱਤਾ ਜਾਂਦਾ ਏ।
ਇਹ ਹੈ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਤੋਸ਼ਖਾਨਾ, ਜਿਹਦੇ ਵਿੱਚ ਉਹਨਾਂ ਨੇ ਜਿਹੜਾ ਆਪਣਾ ਜਿਹੜਾ ਕੀਮਤੀ ਖਜ਼ਾਨਾ ਜਿਹੜਾ ਰੱਖਿਆ ਹੁੰਦਾ ਸੀ। ਕੀਮਤੀ ਖਜ਼ਾਨੇ ਦੇ ਨਾਲ ਨਾਲ ਕੋਹੇ ਨੂਰ ਦਾ ਜਿਹੜਾ ਹੀਰਾ ਏ, ਉਹ ਵੀ ਇਸ ਦੇ ਅੰਦਰ ਸੀ, ਪਰ ਆਪਾਂ ਨੂੰ ਪਰਮਿਸ਼ਨ ਨਹੀਂ ਕਿ ਆਪਾਂ ਅੰਦਰ ਜਾ ਕੇ ਤੁਹਾਨੂੰ ਉਹ ਵਿਖਾ ਸਕੀਏ।
جیہڑا تسیں ایہہ تھلے نہر ٹائپ دیکھ رہے جو، اس سمیں دے وچ نا اوس ویلے پانی چھڈیا جاندا سی جدوں کوئی خطرہ محسوس ہوندا سی۔ تے جے کوئی دشمن جیہڑا ایتھوں پانی دے وچوں بچ کے اپر نوں جاندا سیگا تے فیر اوہنوں گولیاں دے نال یا توپاں دے نال ڈھایا جاندا سی۔ تے ایہہ اوہ نہر آ جیہدے وچ پانی چھڈیا جاندا سی۔ ایہہ آ جی اوس سمیں دا جیہڑا مورچہ اے۔ ہن آپاں ایہدے اندر نہیں جا سکدے کیونکہ کافی پرانا اے تے اور جیہڑے جھاڑ پوڑ جیہڑا بہت بوٹی جیہڑی آ ہو چکی آ۔
ایہہ ہے جی اوس سمیں دا پراتن شو مندر، جیہدی پوجا اج وی ایتھے کیتی جاندی اے۔
ایہہ ہے جی قلعے دے اندر جیہڑا پنجابی جتیاں دی شاپ، اور بہت ودھیا پنجابی جتیاں نیں جیہڑیاں ساڈے ورثے دے نال جڑی ہوئی چیز آ۔ لکیاں جتیاں نیں، لیڈیز جینٹس جتیاں نیں، پرس نیں، اور ایہہ جیولری جیہڑی آ اوس سمیں دی بہت جیہڑا ودھیا لگ رہی آ۔ ایہہ آ جی ہن قلعہ گوبندگڑھ دے جیہڑا اندر ایہہ آرٹ گیلری، تے آؤ لے کے چلدے تہانوں آرٹ گیلری، کیونکہ ایتھے پرانے سمیں دیاں کافی چیزاں نیں جیہڑیاں اندر نیں، تے آؤ چلدے اندر۔
ਅੱਛਾ ਜੀ, ਅਸੀਂ ਹੁਣ ਐਂਟਰ ਹੋਣ ਲੱਗੇ ਆਂ ਪਗੜੀ ਮਿਊਜ਼ੀਅਮ ਦੇ ਵਿੱਚ ਤੇ ਆਜੋ ਸਾਡੇ ਨਾਲ। ਇਸ ਮਿਊਜ਼ੀਅਮ ਦੇ ਵਿੱਚ ਜਿਹੜਾ ਤੁਸੀਂ ਵੇਖ ਰਹੇ ਜੋ ਕਿ ਮੂਰਤੀਆਂ ਨੂੰ ਜਿਹੜੀਆਂ ਨੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਪਗੜੀਆਂ ਬੱਝੀਆਂ ਨੇ। ਇਹਦੇ ਵਿੱਚ ਇਹ ਦਰਸਾਇਆ ਗਿਆ ਕਿ ਪੰਜਾਬੀ ਜਿਹੜੀ ਪਗੜੀ ਆ, ਉਹ ਵੱਖ-ਵੱਖ ਤਰ੍ਹਾਂ ਜਿਹੜਾ ਬੰਨ੍ਹਿਆ ਕਰਦੇ ਸੀ ਤੇ ਆਓ ਵਿਖਾਉਂਦੇ ਆਂ। ਇਹ ਹੈ ਜੀ ਸਾਡਾ ਪੰਜਾਬੀ ਕਲਚਰ, ਵਿਰਸੇ ਦੇ ਨਾਲ ਜੁੜੀ ਹੋਈ ਚੀਜ਼, ਕਿਉਂਕਿ ਸਾਡਾ ਜਿਹੜਾ ਪੰਜਾਬ ਦਾ ਪਹਿਰਾਵਾ ਵਾ, ਉਹ ਬਿਲਕੁਲ ਇੱਦਾਂ ਦਾ ਸੀ, ਬਿਲਕੁਲ ਸਾਦਾ, ਤੇ ਕਿਉਂਕਿ ਸਮੇਂ ਦੇ ਨਾਲ ਸਾਰਾ ਕੁਝ ਜਿਹੜਾ ਉਹ ਚੇਂਜ ਹੋ ਚੁੱਕਾ, ਬਦਲ ਚੁੱਕਾ ਏ। ਇਹ ਸੰਪੂਰਨ ਬਾਣੇ ਦੇ ਵਿੱਚ ਸਿੰਘ ਜੀ ਸਜੇ ਨੇ ਔਰ ਇਹਨਾਂ ਤੋਂ ਪਤਾ ਲੱਗਦਾ ਕਿ ਜਿਹੜੇ ਪਹਿਲੇ ਜਿਹੜੇ ਸੀਗੇ ਲੋਕ, ਉਹ ਬਹੁਤ ਜਿਹੜੇ ਜਵਾਨ ਹੁੰਦੇ ਸੀਗੇ। ਇਸ ਮਿਊਜ਼ੀਅਮ ਦੇ ਅੰਦਰ ਤੁਸੀਂ ਜਿਹੜੀਆਂ ਤਸਵੀਰਾਂ ਵੇਖ ਰਹੇ ਜੋ, ਚਿੱਤਰਕਾਰ ਇਹ ਭਗਤ ਸਿੰਘ ਬੇਦੀ ਹੋਣਾਂ ਨੇ ਸਾਰੀਆਂ ਬਣਾਈਆਂ ਨੇ ਤੇ ਆਓ ਦਿਖਾਉਂਦੇ ਆਂ ਉਹ ਤਸਵੀਰਾਂ। ਇਹ ਕਿਲ੍ਹਾ ਜਦੋਂ ਭੰਗੀ ਮਿਸਲ ਕੋਲ ਹੋਇਆ ਕਰਦਾ ਸੀ ਤੇ ਇਸ ਕਿਲ੍ਹੇ ਦਾ ਨਾਂ ਸੀ ਕਿਲ੍ਹਾ ਗੁੱਜਰ ਸਿੰਘ। ਜਦੋਂ ਮਹਾਰਾਜਾ ਰਣਜੀਤ ਸਿੰਘ, ਯਾਨੀ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਕਿਲ੍ਹਾ ਜਿਹੜਾ ਫਤਿਹ ਕੀਤਾ ਤੇ ਕਿਲ੍ਹਾ ਫਤਿਹ ਕਰਨ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਕਿਲ੍ਹੇ ਦਾ ਨਾਂ ਕਿਲ੍ਹਾ ਗੋਬਿੰਦਗੜ੍ਹ ਰੱਖ ਦਿੱਤਾ। ਇਹ ਸੀ ਜੀ ਕਿਲ੍ਹਾ ਗੋਬਿੰਦਗੜ੍ਹ। ਅੱਜ ਦੀ ਵੀਡੀਓ ਸਾਡੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਔਰ ਸਾਡੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਮਿਹਰਬਾਨੀ, thank you.